ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਅੱਜ ਇਸ ਨਵੀਂ ਵੀਡੀਓ ਵਿੱਚ ਮੈਂ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਹੋਰ ਪੰਜਾਬ ਜੀਕੇ ਦੀ ਕਲਾਸ ਲੈ ਕੇ ਆਏ, ਵਿਦ ਥਿਊਰੀ ਲੈ ਕੇ ਆਏ ਹਾਂ। ਅਤੇ ਜੇਕਰ ਤੁਸੀਂ ਪਿਛਲੀਆਂ ਕਲਾਸਾਂ ਨਹੀਂ ਲਾਈਆਂ ਤਾਂ ਉਹ ਵੀ ਜ਼ਰੂਰ ਲਾਓ। ਅੱਜ ਲਗਭਗ ਆਪਣੀ ਛੇਵੀਂ ਕਲਾਸ ਹੈ ਅਤੇ ਅਸੀਂ ਬਹੁਤ ਵਧੀਆ ਪੰਜਾਬ ਜੀਕੇ ਦੀ ਸੀਰੀਜ਼ ਸ਼ੁਰੂ ਕਰੀ ਹੋਈ ਆ, ਜਿਹਦੇ ਵਿੱਚ ਅੱਜ ਆਪਾਂ ਛੇਵੀਂ ਸੱਤਵੀਂ ਕਲਾਸ 'ਤੇ ਆ ਚੁੱਕੇ ਹਾਂ ਅਤੇ ਕਰਦੇ ਹਾਂ ਕਲਾਸ ਨੂੰ ਸ਼ੁਰੂ। ਜੇਕਰ ਤੁਸੀਂ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਹਿਲਾਂ ਤਾਂ, ਅਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ, ਲਾਈਕ ਵੀ ਕਰੋ ਵੀਡੀਓ ਨੂੰ ਜੇ ਚੰਗੀ ਲੱਗਦੀ ਹੈ, ਅਤੇ ਸ਼ੇਅਰ ਜ਼ਰੂਰ ਕਰੋ ਆਪਣੇ ਦੋਸਤਾਂ ਮਿੱਤਰਾਂ ਨਾਲ। ਪੰਜਾਬ ਪੁਲਿਸ ਦੇ ਲਗਭਗ ਐਗਜ਼ਾਮ ਸ਼ੁਰੂ ਹੋ ਚੁੱਕੇ ਨੇ, ਇੱਕ ਤਰੀਕ ਤੋਂ ਸ਼ਾਇਦ ਸ਼ੁਰੂ ਨੇ ਅਤੇ ਇਹ ਚੱਲਣਗੇ ਅਗਸਤ ਮਹੀਨੇ ਤੱਕ, ਜਿੰਨੇ ਵੀ ਤੱਕ ਹੈਗੇ ਨੇ। ਜਿਹੜੇ ਜਿਹੜੇ ਬੱਚਿਆਂ ਦੇ ਮਤਲਬ ਪੇਪਰ ਜਿਵੇਂ ਜਿਵੇਂ ਨਜ਼ਦੀਕ ਆਈ ਜਾਂਦੇ ਨੇ, ਉਹਨਾਂ ਲਈ ਹੋਰ ਵੀ ਬੈਨੀਫਿਟ ਆ ਕਲਾਸ ਦਾ, ਅਤੇ ਜ਼ਰੂਰ ਕਰੋ ਤਿਆਰੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੇ ਸ਼ਹਿਰ ਦੀ ਸਥਾਪਨਾ ਕੀਤੀ? ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਦੀ ਸਥਾਪਨਾ ਕੀਤੀ। ਕਿਹਦੀ ਕੀਤੀ? ਕੀਰਤਪੁਰ ਨਗਰ ਦੀ ਸਥਾਪਨਾ ਕੀਤੀ। ਕੀਰਤਪੁਰ ਸਾਹਿਬ ਸ਼ਹਿਰ ਆ ਜਿਹੜਾ ਕੀਰਤਪੁਰ ਸਾਹਿਬ, ਇਹ ਕਿੱਥੇ ਆ? ਰੂਪਨਗਰ ਆ, ਰੂਪਨਗਰ ਰੋਪੜ 'ਚ ਆ। ਅਤੇ ਕਰਤਾਰਪੁਰ ਸਾਹਿਬ ਜਲੰਧਰ ਵਾਲੇ ਸ਼ਹਿਰ ਦੀ ਸਥਾਪਨਾ ਕਿਹਨਾਂ ਨੇ ਕੀਤੀ? ਕਮੈਂਟ ਕਰਕੇ ਦੱਸੋ। ਖਡੂਰ ਸਾਹਿਬ ਦੀ ਸਥਾਪਨਾ, ਖਡੂਰ ਸਾਹਿਬ ਦੀ ਸਥਾਪਨਾ ਆਪਣੇ ਗੁਰੂ ਅੰਗਦ ਦੇਵ ਜੀ ਨੇ ਕੀਤੀ ਸੀ, ਠੀਕ ਆ ਜੀ। ਇੱਥੇ ਮੱਲ ਅਖਾੜਾ ਵੀ ਸ਼ੁਰੂ ਕੀਤਾ। ਤਰਨ ਤਾਰਨ ਸ਼ਹਿਰ ਸ਼ਹਿਰ ਦੀ ਸਥਾਪਨਾ ਆਪਣੇ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ, ਠੀਕ ਆ ਜੀ। ਅਤੇ ਆਹ ਸਾਨੂੰ ਕਮੈਂਟ ਕਰਕੇ ਦੱਸੋ। ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮਕਾਲੀ ਸ਼ਾਸਕ ਕੌਣ ਸਨ? ਸਮਕਾਲੀ ਸ਼ਾਸਕ ਜਹਾਂਗੀਰ ਅਤੇ ਸ਼ਾਹਜਹਾਂ ਸਨ, ਏ ਅਤੇ ਬੀ ਦੋਨੋਂ। ਸਮਕਾਲੀ ਸ਼ਾਸਕ ਕਿਹੜੇ ਸਨ? ਜਹਾਂਗੀਰ ਅਤੇ ਸ਼ਾਹਜਹਾਂ, ਠੀਕ ਆ ਜੀ, ਸ਼ਾਹਜਹਾਂ। ਸ਼ਾਹਜਹਾਂ ਤੋਂ ਬਾਅਦ ਬਸ ਹੁਣ ਔਰੰਗਜ਼ੇਬ ਆ ਜਾਊਗਾ। ਅਤੇ ਅਗਲਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੀਆਂ ਲੜਾਈਆਂ ਲੜੀਆਂ? ਕਿਹੜੀਆਂ ਲੜਾਈਆਂ ਲੜੀਆਂ? ਰੋਹਿਲਾ ਦੀ ਲੜਾਈ ਸੋਲਾਂ ਸੌ ਇੱਕੀ 'ਚ, ਹਰਗੋਬਿੰਦਪੁਰਾ ਦੀ ਲੜਾਈ ਸੋਲਾਂ ਸੌ ਉਨੱਤੀ 'ਚ, ਅੰਮ੍ਰਿਤਸਰ ਦੀ ਲੜਾਈ ਸੋਲਾਂ ਸੌ ਚੌਂਤੀ 'ਚ, ਫਿਰ ਲਹਿਰਾ ਦੀ ਲੜਾਈ ਸੋਲਾਂ ਸੌ ਚੌਂਤੀ 'ਚ, ਕਰਤਾਰਪੁਰ ਅਤੇ ਫਗਵਾੜਾ ਦੀ ਲੜਾਈ ਸੋਲਾਂ ਸੌ ਪੈਂਤੀ 'ਚ, ਠੀਕ ਆ ਜੀ। ਸਾਰੀਆਂ ਲੜਾਈਆਂ ਲੜੀਆਂ। ਇਹਨੂੰ ਯਾਦ ਕਿਵੇਂ ਕਰਨਾ? ਦੇਖੋ, ਪਹਿਲਾਂ ਤਾਂ ਜਿਹੜੀਆਂ ਥੱਲੇ ਵਾਲੀਆਂ ਕਿੰਨੀਆਂ ਲੜੀਆਂ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ ਲੜਾਈਆਂ ਲੜੀਆਂ। ਗੁਰੂ ਛੇਵੇਂ ਗੁਰੂਆਂ ਨੇ ਕਿੰਨੀ ਲੜਾਈਆਂ ਲੜੀਆਂ? ਛੇ। ਇਹ ਛੋਟੀਆਂ ਛੋਟੀਆਂ ਲੜਾਈਆਂ ਸੀ, ਕੋਈ ਵੱਡੀ ਲੜਾਈ ਨਹੀਂ ਸੀਗੀ ਐਡੀਆਂ। ਇਹ ਸਿਰਫ ਮੁਗਲ ਮਤਲਬ ਜਿਹੜੇ ਗੁਰੂ 'ਤੇ ਲੱਗਦੇ ਸੀਗੇ, ਆਪਾਂ ਇੱਕ ਤਰ੍ਹਾਂ ਐਵੇਂ ਕਹਿ ਸਕਦੇ ਹਾਂ, ਉਹਨਾਂ ਨਾਲ ਲੜੀਆਂ। ਅਤੇ ਇਹ ਸਿਰਫ ਛੇ ਛੇਵੇਂ ਗੁਰੂਆਂ ਨੇ ਛੇ ਲੜਾਈਆਂ ਲੜੀਆਂ, ਠੀਕ ਆ। ਛੇਵੇਂ ਗੁਰੂ ਨੇ ਛੇ ਲੜਾਈਆਂ ਲੜੀਆਂ। ਪਹਿਲੀ ਹੈਗੀ ਰੋਹਿਲਾ ਦੀ, ਦੂਜੀ ਹਰਗੋਬਿੰਦਪੁਰਾ ਦੀ, ਠੀਕ ਆ, ਤੀਜੀ ਅੰਮ੍ਰਿਤਸਰ ਦੀ, ਚੌਥੀ ਹੈਗੀ ਲਹਿਰੇ ਦੀ, ਅਤੇ ਪੰਜਵੀਂ ਹੈਗੀ ਆ ਕਰਤਾਰਪੁਰ ਦੀ, ਅਤੇ ਛੇਵੀਂ ਹੈਗੀ ਆ ਫਗਵਾੜੇ ਦੀ, ਠੀਕ ਆ। ਤਾਂ ਇਹਨੂੰ ਆਪਾਂ ਕਿਵੇਂ ਯਾਦ ਕਰ ਸਕਦੇ ਹਾਂ? ਇਹ ਤਾਂ ਇੱਕੀ 'ਚ ਲੜੀ, ਫਿਰ ਉਹ ਤੋਂ ਬਾਅਦ ਉਨੱਤੀ 'ਚ, ਫਿਰ ਦੋ ਚੌਂਤੀ 'ਚ ਨੇ, ਚੌਂਤੀ ਚੌਂਤੀ ਅਗਲੀਆਂ, ਫਿਰ ਉਹ ਤੋਂ ਬਾਅਦ ਪੈਂਤੀ ਪੈਂਤੀ, ਠੀਕ ਆ ਜੀ। ਅਤੇ ਇਹਨੂੰ ਆਪਾਂ ਯਾਦ ਕਰ ਸਕਦੇ ਹਾਂ ਵੀ ਰਾਮ, ਆਰ ਤੋਂ ਰਾਮ, ਆਰ ਤੋਂ ਰੋਹਿਲਾ, ਜਾਂ ਰੋਹਿਲਾ ਹੱਲ, ਏ ਐਚ ਏ ਹੱਲ, ਰੋਹਿਲਾ ਹੱਲ, ਐਚ 'ਤੇ ਹਰਗੋਬਿੰਦਪੁਰਾ, ਅੰਮ੍ਰਿਤਸਰ ਅਤੇ ਲਹਿਰਾ।
ਰੋਹਿਲਾ ਹੱਲ ਕੇ, ਠੀਕ ਆ, ਰੋਹਿਲਾ ਹੱਲ ਕੇ ਪੀ, ਮਤਲਬ ਰੋਹਿਲਾ ਹੱਲ ਕਰ, ਕੇ ਤੋਂ ਕਰ ਆ ਗਿਆ, ਫੋਨ, ਕਰ ਦਾ ਮਤਲਬ ਕਰਤਾਰਪੁਰ, ਰੋਹਿਲਾ ਹੱਲ ਕਰ ਫੋਨ ਦਾ, ਫੋਨ ਮਤਲਬ ਫਗਵਾੜਾ, ਠੀਕ ਆ ਜੀ। ਐਵੇਂ ਯਾਦ ਕਰ ਸਕਦੇ ਆਪਾਂ। ਅਤੇ ਇਹ ਲੜਾਈਆਂ ਕਿਵੇਂ? ਰੋਹਿਲਾ ਹੱਲ ਕਰ ਫੋਨ ਦਾ, ਰੋਹਿਲਾ ਹੱਲ ਕਰ ਫੋਨ ਦਾ, ਇੱਕੀ, ਉਨੱਤੀ, ਫਿਰ ਦੋ ਚੌਂਤੀ ਚੌਂਤੀ, ਠੀਕ ਆ ਜੀ, ਫਿਰ ਪੈਂਤੀ ਪੈਂਤੀ। ਕੋਈ ਬਾਹਲੀ ਲੰਬੀ ਚੌੜੀ ਤਾਂ ਹੈ ਨਹੀਂ। ਇੱਕੀ, ਫਿਰ ਅੱਠ ਸਾਲਾਂ ਬਾਅਦ, ਫਿਰ ਛੇ ਸਾਲਾਂ ਬਾਅਦ, ਫਿਰ ਅਗਲੇ ਸਾਲ ਹੀ ਇੱਕ ਸਾਲ ਬਾਅਦ ਨਾ, ਫਿਰ ਪੰਜ ਸਾਲਾਂ ਬਾਅਦ, ਫਿਰ ਇੱਕ ਸਾਲ ਬਾਅਦ, ਠੀਕ ਆ ਜੀ। ਰੋਹਿਲਾ ਰੋਹਿਲਾ ਹੱਲ ਹੱਲ ਅੰਮ੍ਰਿਤਸਰ ਆ ਗਿਆ, ਹੱਲ ਤੇ ਐਲ ਤੇ ਲਹਿਰਾ, ਹੱਲ ਕਰ, ਕੇ ਆਰ ਕਰ ਕਰਤਾਰਪੁਰ, ਕਿਹਦਾ? ਫੋਨ ਦਾ, ਫਗਵਾੜਾ, ਠੀਕ ਆ ਜੀ। ਕਰਕੇ ਜਿਹੜਾ ਕਰ ਆ ਇਹ ਆਪਣਾ ਹੈਗਾ ਚੌਂਤੀ 'ਚ, ਦੋਨੇ ਕੇ ਕਰਤਾਰਪੁਰ ਤੇ ਆਰ ਆਹ ਕਰ ਦਾ ਮਤਲਬ ਕਰ ਆਹ ਕਰਤਾਰਪੁਰ ਚੌਂਤੀ 'ਚ ਆ, ਅਤੇ ਲਹਿਰੇ ਦੀ ਲੜਾਈ ਵੀ ਚੌਂਤੀ 'ਚ ਆਪਣੀ, ਅਤੇ ਫਗਵਾੜਾ ਦੀ ਲੜਾਈ ਕਿਹੜੀ 'ਚ ਆ? ਪੈਂਤੀ 'ਚ ਨਾ, ਕਰਤਾਰਪੁਰ ਦੀ ਪੈਂਤੀ 'ਚ ਆ, ਅਤੇ ਉਦੋਂ ਬਾਅਦ ਆਪਣੀ ਅੰਮ੍ਰਿਤਸਰ ਅਤੇ ਲਹਿਰੇ ਦੀ ਲੜਾਈ ਚੌਂਤੀ 'ਚ ਆ, ਠੀਕ ਆ ਜੀ। ਰੋਹਿਲਾ ਹੱਲ ਕਰ ਫੋਨ ਦਾ, ਹੱਲ ਆਪਾਂ ਬਾਰ-ਬਾਰ ਕਹਿੰਦੇ ਹਾਂ, ਹੱਲ ਕਰ ਫੋਨ ਦਾ, ਜਿਹੜੀ ਆਹ ਦੋਨੇ ਲੜਾਈਆਂ ਨੇ ਪੈਂਤੀ 'ਚ ਨੇ, ਕਰ ਤੇ ਫੋਨ ਦਾ ਪੈਂਤੀ 'ਚ ਨੇ। A H A A H L ਦਾ, ਹਾਂ, ਏ ਐਲ ਦਾ ਅੰਮ ਅੰਮ੍ਰਿਤਸਰ ਅਤੇ ਲਹਿਰਾ ਹੈਗੀ ਆਪਣੀ ਚੌਂਤੀ 'ਚ, ਐਚ ਉਨੱਤੀ 'ਚ ਆ ਗਈ ਅਤੇ ਰੋਹਿਲਾ ਦੀ ਇੱਕੀ 'ਚ ਆ, ਠੀਕ ਆ ਜੀ। ਹੁਣ ਮੈਨੂੰ ਨਹੀਂ ਲੱਗਦਾ ਵੀ ਭੁੱਲੋਗੇ ਤੁਸੀਂ। ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਦੋਂ ਜੋਤੀ ਜੋਤ ਸਮਾਏ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੋਲਾਂ ਸੌ ਚੁਤਾਲੀ ਨੂੰ ਜੋਤੀ ਜੋਤ ਸਮਾਏ ਸੀ, ਤਿੰਨ ਮਾਰਚ ਨੂੰ। ਦੇਖੋ ਜੀ, ਮਾਰਚ ਜਿਹੜੀ ਤਿੰਨ ਲਿਖੀ ਹੋਈ ਹੈ ਇਹਦਾ ਇੰਨੀ ਇੰਪੋਰਟੈਂਟ ਨਹੀਂ। ਆਪਾਂ ਪਿੱਛੇ ਜਿੰਨੀਆਂ ਵੀ ਡੇਟਾਂ ਪੜ੍ਹੀਆਂ ਨੇ, ਜਿਵੇਂ ਆਪਾਂ ਕਹਦੇ ਇਕੱਤੀ ਦਸੰਬਰ, ਇਕੱਤੀ ਮਾਰਚ, ਇਹ ਕੋਈ ਇੰਨੇ ਇੰਪੋਰਟੈਂਟ ਨਹੀਂ। ਸਾਨੂੰ ਸਾਲ ਯਾਦ ਹੋਣਾ ਜ਼ਰੂਰੀ ਹੈ ਸੋਲਾਂ ਸੌ ਚੁਤਾਲੀ, ਕਿਉਂਕਿ ਹਰ ਇੱਕ ਇਤਿਹਾਸਕਾਰ ਅਲੱਗ-ਅਲੱਗ ਲਿਖਦਾ। ਪੰਜਾਬੀ ਯੂਨੀਵਰਸਿਟੀ ਦੀ ਪੁਸਤਕਾਂ 'ਚ ਅਲੱਗ ਲਿਖਿਆ ਹੋਇਆ, ਜਿਹੜਾ ਆਪਣਾ ਨੈੱਟ 'ਤੇ ਇਨਸਾਈਕਲੋਪੀਡੀਆ ਹੁੰਦਾ ਉਹਦੇ 'ਤੇ ਅਲੱਗ ਲਿਖਿਆ ਹੋਇਆ, ਠੀਕ ਆ ਜੀ। ਜੇ ਆਪਾਂ ਅਲੱਗ-ਅਲੱਗ ਯੂਟਿਊਬ 'ਤੇ ਹੋਰ ਟੀਚਰਾਂ ਦੀ ਕਰੀਏ, ਉਹ ਅਲੱਗ-ਅਲੱਗ ਦੱਸਦੇ ਨੇ, ਠੀਕ ਆ ਜੀ। ਤਾਂ ਆਪਾਂ ਨੂੰ ਮੇਨ ਸੋਲਾਂ ਸੌ ਚੁਤਾਲੀ ਈਸਵੀ ਯਾਦ ਹੋਣਾ ਚਾਹੀਦਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਦੋਂ ਜੋਤੀ ਜੋਤ ਸਮਾਏ? ਤਿੰਨ ਮਾਰਚ ਸੋਲਾਂ ਸੌ ਚੁਤਾਲੀ ਨੂੰ। ਹਾਂ, ਜੇਕਰ ਉੱਥੇ ਆ ਗਿਆ ਤਾਂ ਤੁਹਾਨੂੰ ਯਾਦ ਰੱਖਣਾ ਜ਼ਰੂਰੀ ਆ। ਹੁਣ ਤਾਂ ਵੈਸੇ ਸੋਲਾਂ ਸੌ ਚੁਤਾਲੀ ਮੇਨ ਆ, ਠੀਕ ਆ ਜੀ। ਅਤੇ ਹੁਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਹਰਰਾਏ ਨਾਲ ਕੀ ਰਿਸ਼ਤਾ ਸੀ? ਦੇਖੋ ਕੀ ਰਿਸ਼ਤਾ ਸੀ, ਪਿਤਾ ਦਾ ਸੀ, ਦਾਦੇ ਦਾ ਸੀ, ਗੁਰੂ ਚੇਲੇ ਦਾ ਸੀ, ਇਹਨਾਂ ਵਿੱਚੋਂ ਕੋਈ ਨਹੀਂ ਸੀ। ਤਾਂ ਇਹਦਾ ਆਨਸਰ ਆ ਜੂ ਪਿਤਾ, ਆਹ ਦਾਦੇ ਦਾ। ਗੁਰੂ ਅਰਜਨ ਦੇ ਗੁਰੂ ਹਰਰਾਏ ਜੀ, ਗੁਰੂ ਹਰਗੋਬਿੰਦ ਜੀ, ਠੀਕ ਆ, ਗੁਰੂ ਹਰਗੋਬਿੰਦ ਜੀ ਦੇ ਪੁੱਤਰ ਸਨ ਬਾਬਾ ਗੁਰਦਿੱਤਾ। ਆਪਾਂ ਨੇ ਪੜ੍ਹਿਆ ਪਿਛਲੀ ਵੀਡੀਓ 'ਚ, ਦੇਖਿਆ ਧਿਆਨ ਨਾਲ ਬਾਬਾ ਗੁਰਦਿੱਤਾ, ਜੇਕਰ ਨਹੀਂ ਦੇਖੀ ਤਾਂ ਉਹ ਦੇਖੋ। ਬਾਬਾ ਗੁਰਦਿੱਤਾ ਦੇ ਬੇਟੇ ਸਨ ਗੁਰੂ ਹਰਰਾਏ ਜੀ, ਠੀਕ ਆ ਜੀ। ਅਤੇ ਗੁਰੂ ਹਰਰਾਏ ਜੀ ਦਾ ਜਨਮ ਕਦੋਂ ਹੋਇਆ? ਸੋਲਾਂ ਸੌ ਤੀਹ ਈਸਵੀ ਵਿੱਚ, ਸੋਲਾਂ ਸੌ ਚਾਲੀ, ਸੋਲਾਂ ਸੌ ਪੰਤਾਲੀ, ਸੋਲਾਂ ਸੌ ਪੰਜਾਹ ਈਸਵੀ। ਅਤੇ ਇਹ ਆਪਾਂ ਕਰਦੇ ਹਾਂ ਇੱਕ ਮਿੰਟ, ਇਹਨਾਂ ਦੀ ਥਿਊਰੀ ਵੀ ਆ।
ਤੇ ਇਹਨਾਂ ਦਾ ਜਨਮ ਹੋਇਆ ਸੀ ਸੋਲਾਂ ਸੌ ਤੀਹ ਈਸਵੀ ਵਿੱਚ, ਠੀਕ ਆ ਜੀ। ਕਿੱਥੇ ਹੋਇਆ ਸੀ ਗੁਰੂ ਹਰਰਾਏ ਜੀ ਦਾ ਜਨਮ, ਇਹ ਜ਼ਰੂਰ ਦੱਸੋ। ਗਾਹਾਂ ਮੈਂ ਥਿਊਰੀ 'ਚ ਕਰਾਊਂਗਾ, ਜੇਕਰ ਨਹੀਂ ਪਤਾ ਤਾਂ ਕਮੈਂਟਾਂ 'ਚ ਲਿਖੋ ਹਲੇ। ਫਿਰ ਗਾਹਾਂ ਪੜ੍ਹਦੇ ਹਾਂ ਆਪਾਂ। ਗੁਰੂ ਹਰਰਾਏ ਜੀ ਦੇ ਪੁੱਤਰ ਕੌਣ ਸਨ? ਗੁਰੂ ਹਰਰਾਏ ਜੀ ਦੇ ਕਿੰਨੇ ਪੁੱਤਰ ਸਨ? ਗੁਰੂ ਹਰਰਾਏ ਜੀ ਦੇ ਦੋ ਪੁੱਤਰ ਸਨ, ਰਾਮ ਰਾਏ ਤੇ ਸ੍ਰੀ ਹਰਕ੍ਰਿਸ਼ਨ, ਠੀਕ ਆ ਜੀ। ਇਹ ਤੇ ਵੀ ਦੋਨੋਂ ਆ ਗਏ। ਤੇ ਰਾਮ ਰਾਏ ਵੱਡੇ ਪੁੱਤਰ ਸਨ, ਹਰਕ੍ਰਿਸ਼ਨ ਜੀ ਛੋਟੇ ਸਨ। ਗੁਰੂ ਹਰਰਾਏ ਜੀ ਦੇ ਸਮਕਾਲੀ ਸ਼ਾਸਕ, ਹੁਣ ਸਮਕਾਲੀ ਸ਼ਾਸਕ ਇਹਨਾਂ ਵਿੱਚੋਂ ਇੱਕ ਤਾਂ ਗੁਰੂ ਹਰਰਾਏ ਜੀ ਦੇ ਦੇਖੋ ਜੀ ਸ਼ਾਹਜਹਾਂ ਸੀਗਾ, ਸ਼ਾਹਜਹਾਂ ਸੀ ਤੇ ਸ਼ਾਹਜਹਾਂ ਦਾ ਇੱਕ ਮੁੰਡਾ ਹੋ ਗਿਆ ਔਰੰਗਜ਼ੇਬ, ਠੀਕ ਆ ਜੀ। ਦੋਨੇ ਸੀਗੇ ਸਮਕਾਲੀ ਸ਼ਾਸਕ। ਤੇ ਗੁਰੂ ਹਰਰਾਏ ਜੀ ਆਯੁਰਵੈਦਿਕ ਕਿੱਥੇ ਸੀ? ਗੁਰੂ ਹਰਰਾਏ ਜੀ ਦਾ ਜਨਮ ਕਿੱਥੇ ਹੋਇਆ? ਕੀਰਤਪੁਰ ਸਾਹਿਬ ਹੋਇਆ ਸੀ। ਤਾਂ ਇਹਨਾਂ ਨੇ ਇੱਥੇ ਹੀ ਆਯੁਰਵੈਦਿਕ ਖੋਲ੍ਹਿਆ ਹੋਇਆ ਸੀਗਾ, ਆਯੁਰਵੈਦਿਕ ਸੈਂਟਰ ਹਰ ਕੀਰਤਪੁਰ ਸਾਹਿਬ। ਕਿਹੜੇ ਸਿੱਖ ਗੁਰੂ ਦਾ ਜਨਮ ਅਤੇ ਜੋਤੀ ਸਥਾਨ, ਇਹ ਬਹੁਤ ਇੰਪੋਰਟੈਂਟ ਰਹਿ ਜਾਂਦਾ ਜੀ। ਇੱਕੋ ਇੱਕ ਗੁਰੂ ਹੋਏ ਨੇ ਗੁਰੂ ਹਰਰਾਏ ਜੀ, ਠੀਕ ਆ ਜੀ। ਇਹ ਕੀਰਤਪੁਰ ਸਾਹਿਬ ਵਿੱਚ ਹੀ ਜਨਮ ਹੋਇਆ ਇਹਨਾਂ ਦਾ ਅਤੇ ਕੀਰਤਪੁਰ ਸਾਹਿਬ ਵਿੱਚ ਹੀ ਜੋਤੀ ਜੋਤ ਸਮਾਏ, ਠੀਕ ਆ ਜੀ। ਅਤੇ ਆਪਾਂ ਹੁਣ ਗੁਰੂ ਹਰਰਾਏ ਜੀ ਬਾਰੇ ਕੁਛ ਜਾਣਕਾਰੀ ਦੇਖਦੇ ਹਾਂ ਜਿਹੜੀ ਜ਼ਰੂਰੀ ਆਪਣੇ ਲਈ। ਗੁਰੂ ਹਰਰਾਏ ਜੀ ਦਾ ਜਨਮ ਸੋਲਾਂ ਸੌ ਤੀਹ ਈਸਵੀ ਵਿੱਚ ਹੋਇਆ। ਕਦੋਂ ਹੋਇਆ? ਸੋਲਾਂ ਸੌ ਤੀਹ ਈਸਵੀ ਵਿੱਚ, ਠੀਕ ਆ ਜੀ। ਅਤੇ ਗੁਰੂ ਜੀ ਗੁਰਗੱਦੀ 'ਤੇ ਬੈਠੇ ਸੀ ਸੋਲਾਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਇਕਾਹਠ ਤੱਕ। ਸੋਲਾਂ ਸੌ ਇਕਾਹਠ ਤਾਂ ਨਹੀਂ ਹੋਣਾ ਫਿਰ, ਪੰਤਾਲੀ ਤੋਂ ਲੈ ਕੇ, ਚਲੋ ਦੇਖਦੇ ਹਾਂ ਫਿਰ ਕਿੰਨੇ ਤੱਕ ਬੈਠੇ। ਸੋਲਾਂ ਸੌ ਪੰਤਾਲੀ 'ਤੇ ਆਹ ਬੈਠੇ ਸੀ, ਠੀਕ ਹੈ ਜੀ, ਸੋਲਾਂ ਸੌ ਪੰਤਾਲੀ 'ਤੇ। ਗੁਰੂ ਜੀ ਦਾ ਜਨਮ ਸੋਲਾਂ ਸੌ ਤੀਹ ਈਸਵੀ ਨੂੰ ਹੋਇਆ। ਕਿੱਥੇ ਹੋਇਆ? ਕੀਰਤਪੁਰ ਸਾਹਿਬ, ਆਪਾਂ ਨੇ ਦੇਖਿਆ। ਮਾਤਾ ਦਾ ਨਾਮ ਬੀਬੀ ਨਾਨਕੀ, ਬੀਬੀ ਨਾਨਕੀ ਸੀਗਾ ਕਿ ਨਾਤੀ? ਬੀਬੀ ਨਾਨਕੀ ਲਿਖ ਲਓ ਮਾਤਾ ਦਾ ਨਾਮ, ਜਾਂ ਨਿਹਾਲ ਕੌਰ ਵੀ ਕਿਹਾ ਜਾਂਦਾ। ਅਤੇ ਪਿਤਾ ਦਾ ਨਾਮ ਬਾਬਾ ਗੁਰਦਿੱਤਾ ਸੀ। ਅਤੇ ਗੁਰੂ ਜੀ ਦੀ ਪਤਨੀ ਦਾ ਨਾਮ ਸੁਲੱਖਣੀ, ਸੁਲੱਖਣੀ ਜਾਂ ਅਨੂਪ ਵੀ ਸੀ, ਠੀਕ ਆ, ਅਨੂਪ ਦੇਵੀ। ਕਿਹੜੇ ਸ਼ਹਿਰ ਦੇ? ਉੱਤਰ ਪ੍ਰਦੇਸ਼ ਦੇ, ਜਿਹੜਾ ਉੱਤਰ ਪ੍ਰਦੇਸ਼ ਸ਼ਹਿਰ ਆ, ਉਹਦੇ ਦਇਆ ਰਾਮ ਦੀ ਪੁੱਤਰੀ ਸੀਗੀ, ਠੀਕ ਆ ਜੀ। ਗੁਰੂ ਹਰਰਾਏ ਜੀ ਦੇ ਪੁੱਤਰ ਸਨ ਰਾਮ ਰਾਏ ਅਤੇ ਹਰਕ੍ਰਿਸ਼ਨ ਜੀ। ਗੁਰੂ ਜੀ ਗੁਰਗੱਦੀ 'ਤੇ ਸੋਲਾਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਇਕਾਹਠ ਤੱਕ ਤਾਂ ਆਪਣੇ ਸੋਲਾਂ ਸਾਲ ਬਣ ਗਏ, ਲੇਕਿਨ ਚੌਦਾਂ ਸਾਲ ਰਹੇ ਸੀ ਗੱਦੀ 'ਤੇ, ਠੀਕ ਆ ਜੀ। ਅਤੇ ਇੱਥੇ ਮਿਸਟੇਕ ਆ, ਚੈੱਕ ਕਰ ਲਾਂਗੇ ਅਸੀਂ ਕੀ ਆ। ਸੋਲਾਂ ਸੌ ਪੰਤਾਲੀ 'ਚ ਗੱਦੀ 'ਤੇ ਬੈਠੇ। ਬਾਕੀ ਇਹਨਾਂ ਦਾ ਇੱਕ ਨਾ ਮੈਂ ਅਲੱਗ ਸੈਸ਼ਨ ਲੈ ਕੇ ਆਊਂਗਾ, ਜਿਹੜੇ ਇੱਕ ਤੋਂ ਦਸ ਗੁਰੂ ਸਾਹਿਬ ਜੀ ਨੇ, ਉਹਨਾਂ ਦਾ ਜਨਮ ਕਦੋਂ ਹੋਇਆ, ਕਿਹੜੇ ਸਾਲ 'ਚ ਹੋਇਆ, ਠੀਕ ਆ ਜੀ, ਉਹ ਕਦੋਂ ਗੁਰੂ ਗੱਦੀ 'ਤੇ ਬੈਠੇ, ਉਹਨਾਂ ਦੀਆਂ ਬਾਣੀਆਂ ਕਿਹੜੀਆਂ ਨੇ, ਉਹ ਇੱਕ ਵੀਡੀਓ 'ਚ ਸਾਰੀ 'ਚ ਮੈਂ ਚਾਰਟ ਲੈ ਕੇ ਆਊਂਗਾ, ਚਾਰਟ 'ਚ ਆਪਾਂ ਸਮਝਾ ਦਾਂਗੇ, ਠੀਕ ਆ ਜੀ। ਉਹ ਤਿਆਰ ਕਰਦੇ ਪਏ ਹਾਂ ਹਾਲੇ ਅਸੀਂ।
ਅਤੇ ਘਬਰਾਉਣ ਦੀ ਲੋੜ ਨਹੀਂ। ਅਤੇ ਗੁਰੂ ਜੀ ਨੇ ਜਿਹੜੀ ਬਾਈ ਸੌ, ਗੁਰੂ ਹਰਰਾਏ ਜੀ ਨੇ, ਗੁਰੂ ਹਰਗੋਬਿੰਦ ਜੀ ਨੇ ਸੈਨਾ ਇਕੱਠੀ ਕਰੀ ਸੀ, ਤਾਂ ਉਹਦੇ ਵਿੱਚ ਬਾਈ ਸੌ ਸੈਨਿਕ ਸੀਗੇ ਹੁਣ ਜਿਹੜੇ ਰਹਿ ਗਏ, ਤਾਂ ਉਹਨਾਂ ਦੀ ਟੁਕੜੀ ਨੂੰ ਇਹਨਾਂ ਨੇ ਕਾਇਮ ਰੱਖਿਆ ਫੌਜਾਂ ਦੀ ਨੂੰ। ਮਤਲਬ ਲੜਾਈ ਤਾਂ ਇਹਨਾਂ ਨੇ ਕੋਈ ਲੜੀ ਨਹੀਂ, ਨਾ ਹੀ ਇਹ ਕੋਈ ਯੁੱਧ ਵਾਲੇ ਸਨ ਇੰਨੇ, ਤਾਂ ਫਿਰ ਵੀ ਇਹਨਾਂ ਨੇ ਪਰ ਉਹਨਾਂ ਨੂੰ ਜਿੰਨਾ ਮਤਲਬ ਉਹਨਾਂ ਨੂੰ ਤਨਖਾਹਾਂ ਤਨਖੂਹਾਂ ਦਿੰਦੇ ਰਹੇ, ਇਹਨਾਂ ਨੇ ਸੈਨਾ ਹਟਾਈ ਨਹੀਂ। ਅਤੇ ਗੁਰੂ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਤਿੰਨ ਬਖਸ਼ੀਸਾਂ ਦੀ ਸਥਾਪਨਾ ਕੀਤੀ, ਠੀਕ ਆ। ਤਾਂ ਬਖਸ਼ੀਸਾਂ ਦੀ, ਬਖਸ਼ੀਸਾਂ ਤੋਂ ਭਾਵ ਮਤਲਬ ਪ੍ਰਚਾਰ ਕਰਨਾ ਸੀਗਾ ਸਿੱਖ ਧਰਮ ਦਾ। ਇਹਦੇ ਵਿੱਚ ਤਿੰਨ, ਜਿਵੇਂ ਭਗਵਾਨ ਭਗਵਾਨ ਦਾਸ ਸੀਗਾ ਜਿਹੜਾ, ਉਹਨੂੰ ਬਰੇਲੀ ਪਟਨਾ ਵਿੱਚ ਭੇਜਿਆ, ਤਿੰਨ ਬਖਸ਼ੀਸਾਂ ਸ਼ਾਮਲ ਕੀਤੀਆਂ। ਫਿਰ ਸੁਥਰੇ ਸ਼ਾਹ ਨੂੰ ਦਿੱਲੀ ਵਿੱਚ ਭੇਜਿਆ ਅਤੇ ਭਾਈ ਫੇਰੂ ਜੀ ਨੂੰ ਰਾਜਸਥਾਨ ਵਿੱਚ ਭੇਜਿਆ। ਇੱਕ ਹੀ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ ਭੇਜਿਆ ਸੀ, ਠੀਕ ਆ ਜੀ। ਭਗਵਾਨ ਦਾਸ, ਸੁਥਰੇ ਸ਼ਾਹ ਅਤੇ ਭਾਈ ਫੇਰੂ। ਭਗਵਾਨ ਦਾਸ ਨੂੰ ਬਰੇਲੀ, ਪਟਨਾ, ਦਿੱਲੀ, ਰਾਜਸਥਾਨ, ਠੀਕ ਆ ਜੀ, ਅਲੱਗ ਅਲੱਗ ਹੈ ਸੁਥਰੇ ਸ਼ਾਹ। ਗੁਰੂ ਹਰ ਹਰ ਰਾਏ ਜੀ ਦੇ, ਠੀਕ ਆ, ਗੁਰੂ ਹਰ ਰਾਏ ਜੀ ਦੇ ਗੁਰੂ ਜੀ ਨੇ ਫੂਲ ਨਾਂ ਦੇ ਬੱਚੇ ਨੂੰ ਆਸ਼ੀਰਵਾਦ ਦਿੱਤਾ, ਠੀਕ ਆ, ਜਿਸ ਨੇ ਅੱਗੇ ਜਾ ਕੇ ਫੂਲਕੀਆ ਮਿਸਲ ਦੀ ਸਥਾਪਨਾ ਕੀਤੀ। ਫੂਲ ਨਾਂ ਦੇ ਬੱਚੇ ਨੂੰ ਆਸ਼ੀਰਵਾਦ ਦਿੱਤਾ ਸੀਗਾ ਅਤੇ ਗਾਹਾਂ ਜਾ ਕੇ ਉਹਨੇ ਫੂਲਕੀਆ ਮਿਸਲ ਦੀ ਸਥਾਪਨਾ ਕੀਤੀ। ਸੋਲਾਂ ਸੌ ਅਠਵੰਜਾ ਵਿੱਚ ਸਮੂਹਗੜ੍ਹ ਦੀ ਲੜਾਈ ਹੋਈ, ਹੈ ਨਾ। ਇਹ ਕਿਹਦੇ ਵਿਚਕਾਰ ਹੋਈ? ਦਾਰਾ ਸ਼ਿਕੋਹ ਅਤੇ ਰੰਗ ਵਿੱਚ ਔਰੰਗਜ਼ੇਬ ਵਿਚਕਾਰ ਹੋਈ, ਕਿਉਂਕਿ ਉਹਨਾਂ ਦੇ ਵਿੱਚ ਗੱਦੀ ਦਾ ਰੌਲਾ ਪੈ ਚੁੱਕਿਆ ਸੀਗਾ ਵੀ ਕਿਹੜਾ ਗੱਦੀ 'ਤੇ ਬੈਠੂਗਾ। ਤਾਂ ਦਾਰਾ ਸ਼ਿਕੋਹ ਇਸ ਲੜਾਈ ਵਿੱਚ, ਕਿਹੜੀ ਲੜਾਈ ਵਿੱਚ ਸੀ? ਸਿੰਮੂ ਸਮੂਹਗੜ੍ਹ, ਠੀਕ ਆ, ਸਮੂਹਗੜ੍ਹ, ਸਮੂਹਗੜ੍ਹ। ਇਹ ਜੇ ਚਲੋ ਸਾਲ ਪੁੱਛ ਲਿਆ, ਯਾਦ ਰੱਖ ਲਿਓ, ਸੋਲਾਂ ਸੌ ਅਠਵੰਜਾ। ਵੈਸੇ ਤਾਂ ਪੁੱਛਣਗੇ ਸਮੂਹਗੜ੍ਹ ਕਿਹੜੀ ਲੜਾਈ ਹੋਈ? ਸਮੂਹਗੜ੍ਹ। ਦਾਰਾ ਸ਼ਿਕੋਹ ਜ਼ਖਮੀ ਹੋ ਜਾਂਦਾ, ਜਿਸ ਦਾ ਇਲਾਜ ਗੁਰੂ ਹਰਰਾਏ ਜੀ ਕਰਦੇ ਹਨ। ਕੌਣ ਕਰਦੇ ਹਨ? ਗੁਰੂ ਹਰਰਾਏ ਜੀ ਕਰਦੇ ਹਨ, ਠੀਕ ਹੈ ਜੀ। ਅਤੇ ਜਦੋਂ ਔਰੰਗਜ਼ੇਬ ਨੂੰ ਗੁਰੂ ਹਰਰਾਏ ਨੇ ਆਪਣੇ ਦਰਬਾਰ ਵਿੱਚ ਬੁਲਾਇਆ ਤਾਂ ਉਹਨਾਂ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਭੇਜ ਦਿੱਤਾ ਸੀ ਔਰੰਗਜ਼ੇਬ ਦੇ ਦਰਬਾਰ ਵਿੱਚ, ਅਤੇ ਆਪ ਨਹੀਂ ਗਏ। ਫਿਰ ਗੁਰੂ ਜੀ ਅਕਤੂਬਰ ਸੋਲਾਂ ਸੌ ਇਕਾਹਠ ਈਸਵੀ ਵਿੱਚ ਜੋਤੀ ਜੋਤ ਸਮਾ ਗਏ, ਠੀਕ ਆ ਜੀ। ਅਤੇ ਹੁਣ ਪਤਾ ਲੱਗਦਾ ਆਪਾਂ ਨੇ ਸੋਲਾਂ ਸੌ ਪੰਤਾਲੀ 'ਚ ਬੈਠੇ ਸੀ ਅਤੇ ਇਕਾਹਠ 'ਚ ਜੋਤੀ ਜੋਤ ਸਮਾ ਗਏ। ਚੌਦਾਂ ਸਾਲ ਗਲਤ ਲਿਖਿਆ ਹੋਇਆ ਸੀ, ਸੋਲਾਂ ਸਾਲ ਗੁਰਗੱਦੀ 'ਤੇ ਬੈਠੇ, ਠੀਕ ਆ ਜੀ, ਸੋਲਾਂ ਸਾਲ। ਅਤੇ ਗੁਰੂ ਹਰਰਾਏ ਜੀ ਇੱਕੋ ਗੁਰੂ ਹੋਏ ਸਨ ਜਿਹੜੇ ਇੱਕੋ ਹੀ ਜਗ੍ਹਾ ਜੋਤੀ ਜੋਤ ਸਮਾਏ, ਠੀਕ ਆ, ਇੱਕੋ ਹੀ ਜੋਤੀ ਜੋਤ ਅਤੇ ਜਨਮ ਸਥਾਨ ਉਹਨਾਂ ਦਾ ਇੱਕੋ ਹੀ ਆ। ਅਤੇ ਹੁਣ ਆਪਣਾ ਗਿਆ ਅਗਲਾ ਨੈਕਸਟ, ਬਾਲ ਗੁਰੂ ਕਿਸ ਗੁਰੂ ਜੀ ਨੂੰ ਕਿਹਾ ਜਾਂਦਾ? ਬਾਲ ਗੁਰੂ ਗੁਰੂ ਹਰਕ੍ਰਿਸ਼ਨ ਜੀ ਨੂੰ ਕਿਹਾ ਜਾਂਦਾ, ਠੀਕ ਆ ਜੀ। ਵੈਰੀ ਵੈਰੀ ਇੰਪੋਰਟੈਂਟ। ਇਹਨਾਂ ਨੂੰ ਬਾਲਾ ਪੀਰ ਵੀ ਕਿਹਾ ਜਾਂਦਾ, ਬਾਲਾ ਪੀਰ, ਠੀਕ ਆ ਜੀ, ਯਾਦ ਰੱਖਿਓ। ਅਤੇ ਕਿਹੜੇ ਸ ਗੁਰੂ ਆਮਿਰ ਦੇ ਮਿਰਜ਼ਾ ਰਾਜਾ ਜੈ ਸਿੰਘ ਬੰਗਲੇ ਵਿੱਚ ਰੁਕੇ ਸਨ? ਠੀਕ ਆ, ਆਮਿਰ ਦੇ ਮਿਰਜ਼ਾ ਰਾਜਾ, ਠੀਕ ਆ, ਆਮਿਰ ਦੇ ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ। ਜੈ ਸਿੰਘ ਦਾ ਬੰਗਲਾ ਕਿੱਥੇ ਸੀ? ਇਹ ਦਿੱਲੀ ਸੀਗਾ ਜੀ, ਠੀਕ ਆ। ਇਹ ਕਿੱਥੇ ਸੀ?
ਇਹ ਸੀਗਾ ਦਿੱਲੀ। ਦਿੱਲੀ ਵਿੱਚ ਸੀ। ਉੱਥੇ ਕੌਣ ਰੁਕੇ ਸੀ? ਗੁਰੂ ਹਰਕ੍ਰਿਸ਼ਨ ਜੀ ਰੁਕੇ ਸੀ। ਗੁਰੂ ਹਰਕ੍ਰਿਸ਼ਨ ਜੀ। ਉੱਥੇ ਕਿਹੜਾ ਅੱਜ ਗੁਰਦੁਆਰਾ? ਬੰਗਲਾ ਸਾਹਿਬ, ਠੀਕ ਆ ਜੀ, ਬੰਗਲਾ ਸਾਹਿਬ ਗੁਰਦੁਆਰਾ ਸੋਭਿਤ ਆ ਜਿੱਥੇ ਰੁਕੇ ਸੀ। ਤੇ ਸ੍ਰੀ ਹਰਕ੍ਰਿਸ਼ਨ ਜੀ ਜੋਤੀ ਸਮਾਉਣ ਤੋਂ ਪਹਿਲਾਂ ਕਿਹੜੇ ਸ਼ਬਦ ਕਹੇ? ਤਾਂ ਉਹਨਾਂ ਨੇ ਕਿਹਾ ਸੀ ਬਾਬਾ ਬਕਾਲਾ, ਠੀਕ ਹੈ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸ਼ਬਦ ਕਹੇ ਬਾਬਾ ਬਕਾਲਾ, ਕਿਉਂਕਿ ਉਹਨਾਂ ਦਾ ਇਸ਼ਾਰਾ ਸੀ ਵੀ ਜਿਹੜੇ ਸਿੱਖਾਂ ਦੇ ਅਗਲੇ ਗੁਰੂ ਹੋਣਗੇ ਉਹ ਕਿੱਥੇ ਮਿਲਣਗੇ? ਬਾਬਾ ਬਕਾਲਾ ਦੀ ਧਰਤੀ ਤੇ, ਠੀਕ ਆ ਜੀ, ਬਾਬਾ ਬਕਾਲਾ ਦੀ ਧਰਤੀ ਤੇ। ਤੇ ਗੁਰਦੁਆਰਾ ਬਾਲ ਸਾਹਿਬ ਬਾਲਾ ਸਾਹਿਬ ਕਿਸ ਗੁਰੂ ਸਾਹਿਬ ਗੁਰੂ ਸਾਹਿਬ ਨਾਲ ਸੰਬੰਧਿਤ ਹੈ? ਤਾਂ ਬਾਲਾ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨਾਲ ਸੰਬੰਧਿਤ ਆ। ਇਹ ਕਿੱਥੇ ਆ ਬਾਲਾ ਸਾਹਿਬ ਗੁਰਦੁਆਰਾ? ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨਾਲ ਸੰਬੰਧਿਤ ਆ। ਇਹ ਯਮੁਨਾ ਨਦੀ ਦੇ ਕਿਨਾਰੇ ਆ, ਠੀਕ ਆ, ਯਮੁਨਾ ਨਦੀ ਦੇ ਕੰਢੇ ਆ। ਤੇ ਹੁਣ ਆਪਾਂ ਗੁਰੂ ਹਰਕ੍ਰਿਸ਼ਨ ਜੀ ਬਾਰੇ ਜਾਣਕਾਰੀ ਕਰਦੇ ਹਾਂ। ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਸੱਤ ਜੁਲਾਈ ਸੋਲਾਂ ਸੌ ਤੇ ਸਤਵੰਜਾ ਨੂੰ ਹੋਇਆ, ਕੀਰਤਪੁਰ ਸਾਹਿਬ ਵਿਖੇ ਹੋਇਆ, ਠੀਕ ਹੈ। ਇਹਨਾਂ ਦਾ ਜਨਮ ਕੀਰਤਪੁਰ ਸਾਹਿਬ ਵਿੱਚ ਹੋਇਆ। ਗੁਰੂ ਦੇ ਗੁਰੂ ਜੀ ਦੇ ਪਿਤਾ ਦਾ ਨਾਮ, ਮਤਲਬ ਗੁਰੂ ਹਰਕ੍ਰਿਸ਼ਨ ਜੀ ਦੇ ਪਿਤਾ ਦਾ ਨਾਮ ਕੀ ਸੀ? ਗੁਰੂ ਹਰਰਾਏ ਤੇ ਮਾਤਾ ਜੀ ਦਾ ਨਾਮ ਸੁਲੱਖਣੀ ਸੀ, ਠੀਕ ਆ ਜੀ। ਗੁਰੂ ਜੀ ਗੁਰੂ ਗੱਦੀ ਤੇ ਸੋਲਾਂ ਸੌ ਇਕਾਹਠ ਤੋਂ ਲੈ ਕੇ ਸੋਲਾਂ ਸੌ ਚੌਂਹਠ ਪੰਜ ਸਾਲ ਤੱਕ ਰਹੇ। ਲੈ, ਪੰਜ ਸਾਲ ਕਿੱਥੋਂ ਬਣ ਗਏ ਇਹ? ਇਹ ਬਣ ਕੇ ਆਪਣੇ ਤਿੰਨ ਤਿੰਨ ਕੁ ਸਾਲ ਬਣੇ, ਠੀਕ ਆ ਜੀ। ਪੰਜ ਸਾਲ ਨਹੀਂ ਪਏ, ਪੰਜ ਸਾਲ ਦੀ ਗੁਰਗੱਦੀ ਤੇ ਬੈਠ ਗਏ ਸੀਗੇ ਪੰਜ ਸਾਲ ਦੀ ਉਮਰ 'ਚ, ਠੀਕ ਆ ਜੀ। ਗੁਰੂ ਜੀ ਨੂੰ ਬਾਲਾ ਪੀਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਤੇ ਇਹਨਾਂ ਦੇ ਸਮਕਾਲੀ ਸ਼ਾਸਕ ਕੌਣ ਸੀ? ਔਰੰਗਜ਼ੇਬ ਸੀ। ਜਦੋਂ ਗੁਰੂ ਜੀ ਗੱਦੀ ਤੇ ਬੈਠੇ, ਠੀਕ ਹੈ, ਤਾਂ ਇਹਨਾਂ ਦਾ ਵੱਡਾ ਭਾਈ ਨਾਰਾਜ਼ ਹੋ ਗਿਆ ਤੇ ਔਰੰਗਜ਼ੇਬ ਕੋਲ ਚਲਾ ਜਾਂਦਾ, ਜਿਸ ਦਾ ਨਾਮ ਰਾਮ ਰਾਏ ਸੀਗਾ। ਗੁਰੂ ਹਰਕ੍ਰਿਸ਼ਨ ਜੀ ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਨੂੰ ਜੋਤੀ ਜੋਤ ਸਮਾ ਗਏ, ਠੀਕ ਆ ਜੀ, ਜੋਤੀ ਜੋਤ ਸਮਾ ਗਏ। ਕਦੋਂ? ਤੀਹ ਮਾਰਚ ਸੋਲਾਂ ਸੌ ਚੌਂਹਠ ਨੂੰ। ਇਹ ਸੋਲਾਂ ਸੌ ਸਤਵੰਜਾ ਦਾ ਜਨਮ ਆ ਤੇ ਸੋਲਾਂ ਸੌ ਚੌਂਹਠ ਨੂੰ ਗੁਰੂ ਜੀ ਜੋਤੀ ਜੋਤ ਸਮਾ ਗਏ। ਤਾਂ ਕਿੰਨੀ ਉਮਰ ਹੋਈ ਇਹਨਾਂ ਦੀ? ਇਹਨਾਂ ਦੀ ਹੋਈ ਆ ਉਮਰ ਚੌਂਹਠ ਤੱਕ ਸੱਤ ਸਾਲ, ਸੱਤ ਸਾਲ ਹੀ ਬਣੀ, ਹੂੰ ਸੱਤ ਕੁ ਸਾਲ, ਠੀਕ ਆ, ਸੱਤ ਸਾਲ ਤੋਂ ਥੋੜ੍ਹੀ ਜਿਹੀ ਉੱਤੇ ਸੀ। ਮਤਲਬ ਇਹ ਸਭ ਤੋਂ ਛੋਟੀ ਉਮਰ 'ਚ ਗੁਰੂ ਗੱਦੀ 'ਤੇ ਬੈਠੇ, ਚਾਰ ਸਾਲ ਦੀ ਉਮਰ 'ਚ ਗੁਰੂ ਗੱਦੀ 'ਤੇ ਬੈਠੇ, ਚਾਰ ਕੁ ਸਾਲ ਦੀ 'ਤੇ ਅਤੇ ਉਦੋਂ ਬਾਅਦ ਤਿੰਨ ਕੁ ਸਾਲ ਗੁਰਗੱਦੀ 'ਤੇ ਰਹੇ, ਠੀਕ ਆ ਜੀ। ਅਤੇ ਯਮੁਨਾ ਨਦੀ ਦੇ ਕਿਨਾਰੇ ਗੁਰਦੁਆਰਾ ਬਾਲਾ ਸਾਹਿਬ ਆ, ਠੀਕ ਆ, ਕਿਹਨਾਂ ਨਾਲ? ਗੁਰੂ ਹਰਕ੍ਰਿਸ਼ਨ ਜੀ ਨਾਲ ਸੰਬੰਧਿਤ ਹੈ ਅਤੇ ਇਹਨਾਂ ਦਾ ਜਿੱਥੇ ਅੰਤਿਮ ਸੰਸਕਾਰ ਕੀਤਾ ਗਿਆ ਸੀ। ਬਾਲਾ ਸਾਹਿਬ ਗੁਰਦੁਆਰਾ ਕਿੱਥੇ ਆ? ਜਮ ਜਮੁਨਾ ਨਦੀ ਦੇ ਕੰਢੇ। ਉੱਥੇ ਕੀ ਘਟਨਾ ਹੋਈ ਸੀ? ਉੱਥੇ ਗੁਰੂ ਜੀ ਦਾ ਗੁਰੂ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਠੀਕ ਆ ਜੀ। ਹੁਣ ਆਪਾਂ ਅਗਲਾ ਕੁਐਸਚਨ ਪੜ੍ਹ ਦਿੰਦੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਕਦੋਂ ਹੋਇਆ? ਆਪਾਂ ਨੇ ਪਹਿਲਾਂ ਵੀ ਕਿਹਾ ਵੀ ਡੇਟਾਂ ਜ਼ਿਆਦਾ, ਤਰੀਕਾਂ ਜ਼ਿਆਦਾ ਇੰਪੋਰਟੈਂਟ ਨਹੀਂ, ਸਾਲ ਜ਼ਰੂਰੀ ਨੇ। ਸੋਲਾਂ ਸੌ ਇੱਕੀ ਨੂੰ ਹੋਇਆ। ਇਹਦੇ ਲਿਖਿਆ ਹੁੰਦਾ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ, ਠੀਕ ਆ ਜੀ। ਅੱਜ ਦੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਅਤੇ ਬਾਕੀ ਸਾਲ ਪੰਦਰਾਂ ਕੁਐਸਚਨ ਅੱਜ ਕਰ ਚੁੱਕੇ ਹਾਂ। ਬਾਕੀ ਅਗਲੀ ਨੈਕਸਟ ਵੀਡੀਓ 'ਚ ਗੁਰੂ ਤੇਗ ਬਹਾਦਰ ਅਤੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਐਮ ਸੀ ਕਿਊ ਲੈ ਕੇ ਆਵਾਂਗੇ, ਨਾਲ ਥਿਊਰੀ ਲੈ ਕੇ ਆਵਾਂਗੇ ਗੁਰੂ ਤੇਗ ਬਹਾਦਰ ਜੀ ਦੀ। ਅਤੇ।
ਅਗਲਾ ਕੁਐਸਚਨ ਕਿਹੜਾ ਆ ਆ ਵੀ ਕਰ ਹੀ ਲੈਂਦੇ ਹਾਂ, ਇੱਕ ਕੁਐਸਚਨ ਹੋਰ ਆ। ਕਿਸ ਗੁਰੂ ਸਾਹਿਬ ਜੀ ਦਾ ਮੁੱਢਲਾ ਨਾਮ ਤਿਆਗਮਾਲਾ? ਕਿਸ ਦਾ ਤਿਆਗਮਾਲਾ? ਗੁਰੂ ਤੇਗ ਬਹਾਦਰ ਜੀ ਦਾ ਤਿਆਗਮਾਲਾ। ਗੁਰੂ ਅੰਗਦ ਦੇਵ ਜੀ ਦਾ ਵੀ ਆਪਾਂ ਨੂੰ ਪਤਾ, ਰਾਮਦਾਸ ਜੀ ਦਾ ਵੀ ਪਤਾ, ਗੁਰੂ ਗੋਬਿੰਦ ਸਿੰਘ ਜੀ ਦਾ ਵੀ ਪਤਾ। ਜੇ ਤੁਹਾਨੂੰ ਨਹੀਂ ਪਤਾ ਤਾਂ ਇਹਨੂੰ ਕਮੈਂਟ ਕਰਕੇ ਦੱਸੋ ਗੁਰੂ ਅੰਗਦ ਦੇਵ ਜੀ ਦਾ ਕੀ ਨਾਮ ਸੀਗਾ। ਗੁਰੂ ਅੰਗਦ ਦੇਵ ਜੀ ਦਾ ਗੁਰੂ ਅੰਗਦ ਦੇਵ ਜੀ ਦਾ ਆਪਾਂ ਲਿਖ ਦਿੰਦੇ ਹਾਂ ਭਾਈ ਲਹਿਣਾ ਜੀ ਸਨ। ਗੁਰੂ ਰਾਮਦਾਸ ਜੀ ਦਾ ਲਿਖੋ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਲਿਖੋ, ਠੀਕ ਆ ਜੀ। ਅਤੇ ਆਪਣੀ ਕਲਾਸ ਅੱਜ ਦੀ ਇੰਨੀ ਕੁ ਸੀ। ਜੇ ਤੁਹਾਨੂੰ ਇਹ ਕਲਾਸ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਦੱਸੋ। ਜੇ ਵਧੀਆ ਲੱਗੀ ਤਾਂ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਹ ਵੀਡੀਓ ਉਹਨਾਂ ਤੱਕ ਭੇਜ ਦਿਓ ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਐਗਜ਼ਾਮ ਦੇਣਾ ਹੈ ਜਾਂ P P triple S B clerk ਦੀ ਤਿਆਰੀ ਕਰਦੇ ਨੇ। ਹਾਂਜੀ, ਧੰਨਵਾਦ।